ਤੇ ਉਹ ਜਦੋਂ ਸਥਾਨ ਵੇਖਿਆ ਨਾ ਕਿ ਇਹ ਬਣਾ ਦਿੱਤਾ ਹੈ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਵਿੱਚ, ਤੇ ਜਾ ਕੇ ਦਰਸ਼ਨ ਕੀਤੇ ਨੇ, ਤੇ ਨਾਲ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜੇ ਸੋਹਣੇ ਬਚਨ ਕਰ ਦਿੱਤੇ ਹਨ।
ਜੋ ਨਰ ਦਰਸ਼ਨ ਕੋ ਹਿਤ ਆਵੈ।
ਨਾਲ ਬਚਨ ਕੀਤੇ ਕਿ ਕਹਿੰਦੇ ਜਿਹੜਾ ਵੀ ਮਨੁੱਖ, ਜਿਹੜਾ ਵੀ ਕੋਈ ਇੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਇਸ ਬੀੜ ਦੇ ਵਿੱਚ ਦਰਸ਼ਨ ਕਰਨ ਦੇ ਲਈ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਪਹੁੰਚੇਗਾ,
ਕਯੋ ਨ ਕਾਮਨਾ ਮਨ ਕੀ ਪਾਵੈ।
ਕਹਿੰਦੇ ਭਾਈ ਉਹਨਾਂ ਦੇ ਮਨ ਦੀ ਭਾਵਨਾਵਾਂ, ਜਿਹੜੀ ਕਾਮਨਾ ਪੂਰੀ ਕਿਉਂ ਨਹੀਂ ਹੋਵੇਗੀ? ਭਾਵ ਕਿ ਉਹਨਾਂ ਦੇ ਮਨ ਦੀਆਂ ਮੁਰਾਦਾਂ ਸਾਰੀਆਂ ਪੂਰੀਆਂ ਹੋਣਗੀਆਂ। ਜਿਹੜਾ ਗੁਰੂ ਦਾ ਪਿਆਰਾ ਇੱਥੇ ਆਣ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਬੀੜ ਸਾਹਿਬ ਪਹੁੰਚ ਕੇ ਦਰਸ਼ਨ ਕਰੇਗਾ, ਉਹਨਾਂ ਦੇ ਮਨ ਦੀਆਂ ਭਾਵਨਾਵਾਂ ਸਾਰੀਆਂ ਪੂਰੀਆਂ ਹੋਣਗੀਆਂ।
ਸਮਾਂ ਪਾਏ ਮੇਲਾ ਲਗ ਜੈਹੈ।
ਤੇ ਕਹਿੰਦੇ ਕਿ ਸਮਾਂ ਪਾ ਕੇ ਨਾ ਕੁਝ ਇੱਥੇ ਬੜਾ ਵੱਡਾ ਜੋੜ ਮੇਲਾ ਲੱਗਿਆ ਕਰੇਗਾ। ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਵਿੱਚ ਸੰਗਤਾਂ ਬਹੁਤ ਬਹੁਤ ਦੂਰੋਂ ਇੱਥੇ ਆਇਆ ਕਰਨਗੀਆਂ ਦਰਸ਼ਨ ਕਰਨ ਦੇ ਲਈ। ਤੇ ਸਾਧ ਸੰਗਤ ਜੀ, ਜਦੋਂ ਅੱਜ ਵੀ ਹੁਣ ਵੀ ਜੋੜ ਮੇਲਾ ਹੁੰਦਾ ਹੈ ਨਾ ਬੀੜ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਅਕਤੂਬਰ ਮਹੀਨੇ ਦੇ ਵਿੱਚ, ਤੇ ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਮਾਲਵੇ ਦੇ ਵਿੱਚੋਂ, ਮੁਕਤਸਰ ਸਾਹਿਬ, ਅਬੋਹਰ, ਇੱਧਰ ਸਾਰੇ ਮਾਲਵੇ ਦੇ ਵਿੱਚੋਂ ਬਹੁਤ ਸਾਰੀਆਂ ਟਰਾਲੀਆਂ ਭਰ ਭਰ ਕੇ ਗੁਰੂ ਕੀ ਸੰਗਤ ਦੀਆਂ ਤੇ ਸਾਧ ਸੰਗਤ ਜੀ ਬੀੜ ਸਾਹਿਬ ਪਹੁੰਚਦੀਆਂ ਨੇ ਦਰਸ਼ਨ ਕਰਨ ਦੇ ਲਈ। ਜੋੜ ਮੇਲਾ ਬੜਾ ਭਾਰੀ ਮਨਾਇਆ ਜਾਂਦਾ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਚਨ ਨੇ, ਕਹਿੰਦੇ ਕਿ ਭਾਈ ਸਮਾਂ ਆਉਣ ਤੇ ਇੱਥੇ ਬੀੜ ਸਾਹਿਬ ਬਹੁਤ ਭਾਰੀ ਜਿਹੜਾ ਜੋੜ ਮੇਲਾ ਲੱਗਿਆ ਕਰੇਗਾ।
ਖਾਸ਼ਟ ਕੋਸ਼ ਗੁਰਪੁਰ ਤੇ ਐ।
ਤੇ ਇਹ ਜਿਹੜਾ ਅਸਥਾਨ ਹੈ ਨਾ।